ਬਹੁਤ ਜ਼ਿਆਦਾ ਪੈ ਗਿਆ ਜੀ।
ਸਾਰੇ ਪੈ ਗਿਆ।
ਹਾਂ।
ਅੱਛਾ।
ਬਹੁਤ ਜ਼ਿਆਦਾ, ਜਿੰਨਾ ਵੀ ਕਹੇ।
ਰੇਟ ਵਧੇ ਨੇ ਕੋਈ ਸਬਜ਼ੀਆਂ ਦੇ?
ਬਹੁਤ ਜ਼ਿਆਦਾ ਵੱਧ ਗਏ ਰੇਟ ਸਬਜ਼ੀਆਂ ਦੇ ਵੀ, ਜਾਂ ਪਿਆਜ਼ ਦੇ। ਹੜਤਾਲ ਹੋ ਤੇ ਹੜਤਾਲ ਦੇ ਕਾਰਨ ਜਮਾਂ ਵੀ ਪੱਟੀ ਮੇਸ ਹੋ ਗਈ ਸਾਰੇ ਚੀਜ਼ ਦੇ।
ਆ ਮਜ਼ਦੂਰ ਆ ਦਿਹਾੜੀ ਵਾਲਾ, ਉਹ ਤੇ ਬਹੁਤ ਕੁਛ ਦਾ ਅਸਰ ਪੈ ਗਿਆ।
ਹਾਂਜੀ। ਜੀ।
ਉਹਦਾ ਭੁੱਖਾ ਮਰਨ ਵਾਲਾ ਕੰਮ ਆ, ਕਿਉਂ ਕੰਮ ਬੰਦ ਹੋ ਗਿਆ। ਹੁਣ ਪਿਆਜ਼ ਆ 1 ਲੱਖ ਦਾ 80 ਰੁਪਏ ਵੱਧ ਗਿਆ।
ਕੰਮ ਖਰਾਬ ਹੀ ਹੈ ਜੀ।
ਖਰਾਬ ਆ ਕੰਮ।
ਸਿਸਟਮ ਖਰਾਬ ਹੀ ਕਰ ਰਿਹਾ।
ਵੀ ਡਰਾਈਵਰੀ ਕੀ ਚੀਜ਼ ਹੁੰਦੀ ਆ, ਲਾਇਸੈਂਸ ਕਿਵੇਂ ਬਣਦਾ, ਕਿਵੇਂ ਨਹੀਂ ਬਣਦਾ, ਇਹਦਾ ਲੁੱਟ ਖੋਹ ਮਚਾ ਰੱਖੀ ਇਹਨਾਂ ਨੇ, ਸਰਕਾਰਾਂ ਨੇ।
ਸਤਿ ਸ਼੍ਰੀ ਅਕਾਲ ਜੀ, Sky News Punjab ਦੇ ਨਾਲ ਜੁੜ ਚੁੱਕੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਟਰੱਕ ਡਰਾਈਵਰਾਂ ਦੇ ਵੱਲੋਂ 31 ਦਸੰਬਰ ਤੋਂ ਲੈ ਕੇ ਹੜਤਾਲ ਜਾਰੀ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਕਿਆਸ ਲਾਏ ਜਾ ਰਹੇ ਸੀ ਕਿ ਸ਼ਾਇਦ ਇਹ ਇੱਕ ਡਰਾਮਾ ਹੈ, ਪੈਟਰੋਲ ਦੇ ਰੇਟ ਘੱਟਣੇ ਹੋਣੇ ਆ, ਡੀਜ਼ਲ ਦੇ ਰੇਟ ਘੱਟਣੇ ਹੋਣੇ ਆ। ਪਰ ਜਦੋਂ ਪੈਟਰੋਲਾਂ ਦੇ ਉੱਪਰ, ਪੈਟਰੋਲ ਪੰਪਾਂ ਦੇ ਉੱਪਰ ਵੱਡੀਆਂ ਵੱਡੀਆਂ ਕਤਾਰਾਂ ਲੱਗ ਚੁੱਕੀਆਂ ਨੇ, ਲੋਕ ਤਰਲੋ ਮੱਛੀ ਹੁੰਦੇ ਨਜ਼ਰ ਆ ਰਹੇ ਨੇ। ਤੇ ਅੱਜ ਅਸੀਂ ਸੁਨਾਮ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਹਾਂ। ਇੱਥੇ ਕੋਈ ਦੁਕਾਨਦਾਰ ਨੇ ਤੇ ਗ੍ਰਾਹਕ ਵੀ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਾਹੌਲ ਹੈ ਜਿਹੜਾ ਸਬਜ਼ੀਆਂ ਨੂੰ ਲੈ ਕੇ ਜਾਂ ਹੋਰ ਲੋਕਾਂ ਦੇ ਲੋੜੀਂਦੀਆਂ ਵਸਤਾਂ ਨੇ ਉਹ ਵਧਣ ਦੇ ਆਸਾਰ ਹੈਗੇ ਨੇ ਜਾਂ ਹੜਤਾਲ ਦਾ ਕੋਈ ਇਹਨਾਂ ਤੇ ਅਸਰ ਹੋਊਗਾ, ਗੱਲਬਾਤ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਸਰ ਜੀ, ਆਪਾਂ ਗੱਲ ਕਰੀਏ ਹੜਤਾਲ ਚੱਲੀ ਨੂੰ ਅੱਜ 2.5 ਦਿਨ ਤੋਂ ਉੱਪਰ ਹੋਣ ਦਾ ਸਮਾਂ ਹੋ ਗਿਆ। ਪੈਟਰੋਲ ਪੰਪਾਂ ਤੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ ਤੇ ਸਬਜ਼ੀ ਮੰਡੀ ਦੇ ਕੀ ਆਸਾਰ ਨੇ, ਰੇਟ ਵਧਣ ਦੇ ਕੁਝ ਲੱਗਦਾ ਹੈ?
ਫਿਲਹਾਲ ਤੇ ਅੱਜ ਦੀ ਘੜੀ ਤਾਂ ਕੋਈ ਮਹਿੰਗਾਈ ਨਹੀਂ ਹੋਏਗੀ, ਜੋ ਆਮ ਰੇਟ ਚੱਲ ਰਿਹਾ ਉਹੀ ਚੱਲ ਰਿਹਾ।
ਜੀ, ਕੋਈ ਉਮੀਦ ਲੱਗਦੀ ਹੈ ਇਸ ਤਰ੍ਹਾਂ ਸੰਭਾਵਨਾ ਬਣ ਜਾਂਦੀ ਹੈ ਜਦੋਂ ਕਿ ਕੋਈ ਮਾਲ ਪਿੱਛੋਂ ਹੀ ਨਹੀਂ ਆ ਰਿਹਾ?
ਵੀਰੇ, ਹਾਲੇ ਆਪਾਂ ਕੁਝ ਨਹੀਂ ਕਹਿ ਸਕਦੇ, ਸਵੇਰ ਦੀ ਗੱਲ ਆਪਾਂ ਕੁਝ ਨਹੀਂ ਕਰ ਸਕਦੇ।
ਜੀ।
ਜੇ ਉਹ ਗੱਲ ਅੱਜ ਦੀ ਹੈ, ਜੋ ਰੇਟ ਪਹਿਲਾਂ ਵਿਕਦਾ ਸੀ ਉਹੀ ਵਿਕਿਆ ਹੈ।
ਠੀਕ ਹੈ।
ਸੌਦਾ ਉਹੀ ਭਾਅ ਵਿਕ ਰਹੇ ਨੇ ਹੁਣ।
ਜੀ ਜੀ। ਸੋ ਇਹਨਾਂ ਦਾ ਕਹਿਣਾ ਕਿ ਜਿਹੜਾ ਫਿਲਹਾਲ ਹੜਤਾਲ ਦਾ ਸਬਜ਼ੀ ਮੰਡੀ ਦੇ ਉੱਪਰ ਇੱਥੇ ਕੋਈ ਅਸਰ ਨਹੀਂ ਪਿਆ ਤੇ ਹੋਰਨਾਂ ਲੋਕਾਂ ਦਾ ਵੀ ਪੱਖ ਜਾਣਾਂਗੇ ਤੇ ਤੁਸੀਂ Sky News Punjab ਦੇ ਨਾਲ ਜੁੜੇ ਰਹੋ। ਸੋ ਇੱਕ ਸੱਜਣ ਹੋਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਜਿਹੜਾ ਹੜਤਾਲ ਨੂੰ ਲੈ ਕੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਅੱਜ ਪੰਜਾਬ ਦੇ ਵਿੱਚ ਬਹੁਤ ਚਰਚਾ ਹੋ ਰਹੀ ਆ, ਪੈਟਰੋਲ ਪੰਪ ਦੇ ਵੱਡੀਆਂ ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ। ਸਬਜ਼ੀ ਮੰਡੀ ਦੇ ਵਿੱਚ ਵੀ ਕੋਈ ਅਸਰ ਪਿਆ ਇਸ ਹੜਤਾਲ ਦਾ?
ਹਾਂਜੀ, ਹਾਂ, ਪੈ ਗਿਆ ਜੀ।
ਕਿੰਨਾ ਕੁ ਅਸਰ ਪਿਆ ਸਰ?
ਤੇ ਬਹੁਤ ਜ਼ਿਆਦਾ ਪੈ ਗਿਆ ਜੀ।
ਸਾਰੇ ਪੈ ਗਿਆ।
ਅੱਛਾ।
ਹਾਂ, ਬਹੁਤ ਜ਼ਿਆਦਾ, ਜਿੰਨਾ ਵੀ ਕਹੇ।
ਰੇਟ ਵਧੇ ਨੇ ਕੋਈ ਸਬਜ਼ੀਆਂ ਦੇ?
ਬਹੁਤ ਜ਼ਿਆਦਾ ਵੱਧ ਗਏ ਰੇਟ ਜੀ ਸਬਜ਼ੀਆਂ ਦੇ ਵੀ, ਜਾਂ ਪਿਆਜ਼ ਦੇ। ਹੜਤਾਲ ਹੋ ਤੇ ਹੜਤਾਲ ਦੇ ਕਾਰਨ ਜਮਾਂ ਵੀ ਪੱਟੀ ਮੇਸ ਹੋ ਗਈ ਸਾਰੇ ਚੀਜ਼ ਦੇ।
ਦੁਕਾਨਦਾਰ ਉਧਰਲੇ ਪਾਸੇ ਹੀ ਬੈਠੇ ਨੇ, ਉਹਨਾਂ ਨਾਲ ਵੀ ਆਪਾਂ ਕੁਝ ਗੱਲਬਾਤ ਕਰਦੇ ਹਾਂ। ਕੀ ਲੱਗਦਾ ਅਸਰ ਕਿੰਨਾ ਕੁ ਪੈ ਚੁੱਕਿਆ?
ਬਹੁਤ ਅਸਰ ਪੈ ਗਿਆ ਜੀ।
ਅੱਛਾ, ਕੀ ਕੀ ਸੰਭਾਵਨਾ ਲੱਗਦੀ ਹੈ, ਹੜਤਾਲ ਇਹ 2-3 ਦਿਨਾਂ ਤੱਕ ਜਾਰੀ ਰਹੂਗੀ ਜਾਂ ਅੱਜ ਸਰਕਾਰ ਲੱਗਦਾ ਹੈ ਸਰਕਾਰ ਨੂੰ ਕੰਟਰੋਲ ਕਰ ਲੈਣਾ ਚਾਹੀਦਾ?
ਕਰੋ ਜੀ, ਸਰਕਾਰ ਨੂੰ ਕੰਟਰੋਲ ਕਰੋ।
ਅੱਛਾ, ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ?
ਦੇਖੋ, ਇਹਦੇ ਵਿੱਚ ਤੁਹਾਨੂੰ ਪਤਾ ਕੀ ਚੀਜ਼ ਹੈ ਜੀ।
ਹਾਂਜੀ।
ਜਿੰਨਾ ਮਜ਼ਦੂਰ ਆ ਦਿਹਾੜੀ ਵਾਲਾ, ਉਹ ਤੇ ਬਹੁਤ ਕੁਛ ਦਾ ਅਸਰ ਪੈ ਗਿਆ।
ਹਾਂਜੀ। ਜੀ।
ਉਹਦਾ ਭੁੱਖਾ ਮਰਨ ਵਾਲਾ ਕੰਮ ਆ, ਕਿਉਂ ਕੰਮ ਬੰਦ ਹੋ ਗਿਆ।
ਹੂੰ।
ਦੂਜੀ ਗੱਲ ਇਹ ਹੈ ਜੀ, ਹੁਣ ਪਿਆਜ਼ ਆ 1 ਲੱਖ ਦਾ 80 ਰੁਪਏ ਵੱਧ ਗਿਆ।
ਅੱਛਾ।
ਹਾਂਜੀ।
ਕੱਲ ਦੇ ਪਰਸੋਂ ਦੇ ਕੀ ਰੇਟ ਸੀਗੇ?
ਪਰਸੋਂ 20 ਰੁਪਏ, 90 ਦੀ ਪਸੇਰੀ ਹੁਣ ਅੱਜ 180 ਆ, ਹੁਣ ਇਸ ਮੁੰਡੇ ਦਾ
ਜੀ।
180 ਰੁਪਏ ਪਸੇਰੀ ਹੈ, 36 ਰੁਪਏ ਕਿਲੋ
ਲਾ ਲਓ ਵੀ ਮੈਂ ਤਾਂ ਇਹ ਕਹਿੰਦਾ ਜੀ, ਗਰੀਬ ਆਦਮੀ ਦਾ ਬਹੁਤ ਬੁਰਾ ਹਾਲ ਹੈ। ਤਕੜਾ ਦਾ ਬੰਦਾ ਫੇਰ ਵੀ ਕੱਟ ਜੂ, ਵੀ ਗਰੀਬ ਦਾ ਜਦੋਂ ਕਾਰੋਬਾਰ ਠੱਪ ਠੱਪ ਹੋ ਜਾਂਦਾਗਾ।
ਜੇ ਇਹ ਹੜਤਾਲ 2-3 ਦਿਨ ਹੋਰ ਚੱਲਦੀ ਰਹੀ ਜਾਂ ਲੰਬੀ ਵੀ ਹੋ ਸਕਦੀ ਆ, ਤਾਂ ਬਹੁਤ ਵੱਡੀਆਂ ਸਮੱਸਿਆ ਹੋਣਗੀਆਂ।
ਹਾਂਜੀ ਹਾਂ, ਵਾਧੂ ਜ਼ਿਆਦਾ
ਬਹੁਤ ਜ਼ਿਆਦਾ ਮਹਿੰਗਾਈ ਹੋ ਜੂ
ਜੀ।
ਬਹੁਤ ਜ਼ਿਆਦਾ ਮਹਿੰਗਾਈ ਹੋ ਜੂ, ਵੀ ਗਰੀਬ ਦਾ ਜਿਉਣਾ ਔਖਾ ਬਹੁਤ ਹੋ ਜਾਂਦਾ।
ਬਾਈ ਜੀ, ਤੁਹਾਨੂੰ ਕਿਵੇਂ ਲੱਗਦਾ?
ਕੰਮ ਖਰਾਬ ਹੀ ਹੈ ਜੀ।
ਖਰਾਬ ਆ ਕੰਮ?
ਸਿਸਟਮ ਖਰਾਬ ਹੀ ਕਰ ਰਿਹਾ।
ਕੀ ਕਾਰਨ ਮੰਨਦੇ ਹੋ, ਬਾਰ-ਬਾਰ ਸੈਂਟਰ ਸਰਕਾਰ ਕਿਉਂ ਨਵੇਂ-ਨਵੇਂ ਕਾਨੂੰਨ ਬਣਾ ਦਿੰਦੀ ਹੈ ਜਿਹੜੇ ਉਹਨੂੰ ਫਿਰ ਰੱਦ ਕਰਨੇ ਪੈਂਦੇ ਨੇ? ਹੁਣ ਟਰੱਕ ਡਰਾਈਵਰਾਂ ਨੂੰ ਲੈ ਕੇ ਬਹੁਤ ਵੱਡਾ ਇੱਕ ਬਖੇੜਾ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ, ਕੀ ਬਹੁਤ ਵੱਡਾ ਰੌਲਾ ਪਿਆ। ਗੱਲ ਪੂਰੇ ਭਾਰਤ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕੋਈ ਘੱਟ ਨਹੀਂ। ਕਿਵੇਂ ਲੱਗਦਾ?
ਪੂਰੇ ਪੰਜਾਬ 'ਚ ਨੁਕਸਾਨ ਹੈ ਜੀ, ਹਰ ਇੱਕ ਨੁਕਸਾਨ ਹੈ ਜੀ। ਕਿਸਾਨ, ਜ਼ਿਮੀਦਾਰ, ਦੁਕਾਨਦਾਰ, ਬਿਜ਼ਨਸ ਸਭ ਤੋਂ ਘੱਟ ਹੈ ਜੀ।
ਜੀ। ਠੀਕ ਹੈ। ਜਿਹੜਾ ਅੱਜ ਹੜਤਾਲ ਨੂੰ ਲੈ ਕੇ, ਟਰੱਕਾਂ ਦੀ ਹੜਤਾਲ ਨੂੰ ਲੈ ਕੇ ਪੰਪਾਂ ਤੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਨੇ, ਇਹ ਆਮ ਜਨਜੀਵਨ ਤੇ ਕਿੰਨਾ ਕੁ ਅਸਰ ਪਊਗਾ? ਇਹ ਜਿਹੜਾ ਸੈਂਟਰ ਸਰਕਾਰ ਨੇ ਕਾਨੂੰਨ ਬਣਾਏ ਨੇ, ਕਿੰਨਾ ਕੁ ਅਸਰ ਪੈਣਾ ਆਮ ਲੋਕਾਂ ਤੇ?
ਇਹ ਤਾਂ ਬਹੁਤ ਗਲਤ ਪੈਣਾ ਅਸਰ, ਸਾਰਿਆਂ ਨੂੰ ਪਤਾ ਹੈ, ਕਿਉਂਕਿ ਮਤਲਬ ਹਰੇਕ ਬੰਦਾ ਡਰਾਈਵਰ ਆ।
ਜੀ।
ਮਤਲਬ ਮਜ਼ਦੂਰ ਵੀ ਆ, ਵਪਾਰੀ ਵੀ ਆ, ਹਰੇਕ ਬੰਦਾ ਇਹਦੇ ਵਿੱਚ ਡਰਾਈਵਰ ਆ।
ਜੀ।
ਇਹ ਤਾਂ ਗਲਤ ਕਾਨੂੰਨ ਨੇ ਜੀ ਗੱਲ ਹੈਗੀ। ਕਿਉਂ ਇਹ ਤਾਂ ਹੁਣ ਜਿਹੜਾ ਮਤਲਬ ਮੋਦੀ ਕਿਹੜਾ ਗੱਡੀ ਚਲਾ ਰਿਹਾ? ਜੇ ਗੱਡੀ ਚਲਾ ਰਿਹਾ, ਉਹਨੂੰ ਪਤਾ ਲੱਗੇ ਵੀ ਹਾਂ ਡਰਾਈਵਰੀ ਕੀ ਚੀਜ਼ ਹੁੰਦੀ ਆ, ਵੀ ਡਰਾਈਵਰੀ ਕੀ ਚੀਜ਼ ਹੁੰਦੀ ਆ, ਲਾਇਸੈਂਸ ਕਿਵੇਂ ਬਣਦਾ, ਕਿਵੇਂ ਨਹੀਂ ਬਣਦਾ। ਇਹਦਾ ਲੁੱਟ ਖੋਹ ਮਚਾ ਰੱਖੀ ਇਹਨਾਂ ਨੇ, ਸਰਕਾਰਾਂ ਨੇ। ਮੋਦੀ ਸਰਕਾਰ ਨੂੰ ਤਾਂ ਪਤਾ ਹੀ ਆ ਹੁਣ ਕੀ ਆ, ਕਿਉਂਕਿ ਮਤਲਬ ਜੇ ਮੋਦੀ ਗੱਡੀ ਚਲਾਵੇ ਉਹਨੂੰ ਪਤਾ ਲੱਗੇ ਕਿ ਮਤਲਬ ਡਰਾਈਵਰੀ ਚੱਲ ਹੁੰਦੀ ਕਿਵੇਂ ਕਿਵੇਂ ਨਹੀਂ।
ਜੀ।
ਬੰਦੇ ਜੇ ਬੰਦੇ ਨੂੰ ਜਿਹੜੇ ਕਾਨੂੰਨ ਬਣਾਏ ਨੇ, ਇਹ ਬੰਦੇ ਨੂੰ ਇੱਕ ਇਹਨਾਂ ਨੇ ਇੱਕ ਇਹੋ ਜਿਹਾ ਡਰਾਇਆ ਕਿ ਬੰਦਾ ਆਟੋਮੈਟਿਕ ਹੀ ਉਹਦਾ ਐਕਸੀਡੈਂਟ ਹੋਏ ਜੀ ਗੱਲ ਨਹੀਂ।
ਜਿਵੇਂ ਪਹਿਲਾਂ ਕਿਸਾਨਾਂ ਨੇ ਇੱਕ ਜਿੱਤ ਹਾਸਲ ਕੀਤੀ ਸੀ, ਬਹੁਤ ਵੱਡੇ ਕਾਲੇ ਕਾਨੂੰਨ ਉਦੋਂ ਵੀ ਸੀ, ਇਹ ਵੀ ਇੱਕ ਕਾਲਾ ਕਾਨੂੰਨ ਹੀ ਆ। ਮੋਦੀ ਕਿਉਂ ਬਾਰ-ਬਾਰ ਇਹੋ ਜਿਹੀਆਂ ਹਰਕਤਾਂ ਕਰਦਾ ਰਿਹਾ? ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਇਹ ਤਾਂ ਪੰਜਾਬ ਸਰਕਾਰ ਨੂੰ ਵੀ ਪਤਾ ਹੀ ਆ ਵੀ ਕਿਉਂ ਆ ਕਿਉਂ ਨਹੀਂ ਹੈਗਾ।
ਹਾਂ। ਜੀ।
ਪੰਜਾਬ ਸਰਕਾਰ ਨੂੰ ਵੀ ਪਤਾ ਹੀ ਜੀ ਗੱਲ ਨਹੀਂ ਹੈਗੀ ਵੀ ਕਾਰਨ ਕੀ ਆ। ਹੁਣ ਅੱਗੇ ਪਤਾ ਜੇ ਮੋਦੀ ਵੀ ਆ ਗਿਆ ਤਾਂ ਪੰਜਾਬ ਤਾਂ ਖਤਮ ਹੈ ਖਤਮ ਹੈ, ਇਹਦੇ 'ਚ ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਜਿਹੜੇ ਹੁਣ ਡਰਾਈਵ ਦੇ ਉੱਪਰ ਇਹ ਕੰਮ, ਇਹ ਤਾਂ ਇੱਕ ਕਾਨੂੰਨ ਬਣਾਇਆ, ਅੱਗੇ ਕਾਨੂੰਨ ਹੋਰ ਕਈ ਲਾਗੂ ਹੋਰ ਹੋਣ ਵਾਲੇ ਨਹੀਂ ਜੀ ਗੱਲ ਨਹੀਂ ਹੈਗੀ।
ਜੀ।
ਤੇ ਬਾਕੀ ਮੋਦੀ ਨੂੰ ਵੀ ਚਾਹੀਦਾ, ਬਾਕੀ ਕੀ ਆ ਕਿ ਬਾਕੀ ਸਬਜ਼ੀਆਂ ਦੇ ਰੇਟ ਲਾ ਲਾ, ਗੈਸ ਦੇ ਰੇਟ ਲਾ ਲਓ, ਪੈਟਰੋਲ ਦੇ ਰੇਟ ਲਾ ਲਓ।
ਜੀ।
ਤੇ ਮੇਰੇ ਹਿਸਾਬ ਨਾਲ ਹੁਣ ਪੈਟਰੋਲ ਦਾ ਰੇਟ ਤਾਂ ਪੈਟਰੋਲ ਪੰਪ ਬੰਦ ਹੋ ਗਿਆ ਅੱਜ ਤਾਂ ਪ੍ਰਧਾਨ ਮੰਤਰੀ ਆ ਇਹ, ਅੱਗੇ ਤਾਂ ਗੈਸ ਸਿਲੰਡਰ ਵੀ ਬੰਦ ਹੋਣ ਵਾਲੇ ਨੇ।
ਜੀ।
ਇਹ ਬੰਦ ਕਰਾਉਣਗੇ ਇਹ।
ਜੇ ਆਪਾਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ, ਸਬਜ਼ੀਆਂ ਦੇ ਰੇਟ ਵਧਣ ਦੀ ਕੋਈ ਅਸਾਰ ਲੱਗਦੇ ਨੇ? ਆਮ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਵੱਡਾ ਅਸਰ ਪਊਗਾ।
ਇਹ ਤਾਂ ਮੋਦੀ ਜਦੋਂ ਆ ਤਕਰੀਬਨ ਇੰਡੀਆ ਖਤਮ ਕਰੂਗਾ ਇਹ।
ਜੀ।
ਖਤਮ ਕਰਨ ਵਾਲਾ ਕੰਮ ਆ, ਕਿਉਂਕਿ ਗੈਸ ਸਿਲੰਡਰ ਰਸੋਈ ਆ ਜਿਹੜਾ ਚੁੱਲ੍ਹਾ ਚੱਲਦਾ ਉਹ ਕਿਤੇ ਚੱਲੇ ਨਹੀਂ ਜਾਏਗਾ। ਮੋਦੀ ਕੀ ਆ, ਮੋਦੀ ਦਾ ਜਿੱਥੇ ਉਹਨੂੰ ਪਤਾ ਮੈਂ ਸਰਕਾਰ ਪਾਉਣੀ ਆ, ਉੱਥੇ 2000 ਰੁਪਇਆ ਪਾ ਦਿੰਦਾ, 3000 ਰੁਪਇਆ ਪਾਉਂਦਾ, 5000 ਰੁਪਇਆ ਪਾ ਦਿੰਦਾ। ਇਹ ਥੋੜ੍ਹੀ ਇਸ ਤਰ੍ਹਾਂ ਸਰਕਾਰਾਂ ਚੱਲਦੀਆਂ ਨੇ। ਇਹ ਤਾਂ ਇਹਨੇ ਪੰਜਾਬ ਕੀ ਬਾਕੀ ਇੰਡੀਆ ਖਤਮ ਕਰਨਾ ਮੋਦੀ ਨੇ। ਮੋਦੀ ਨੇ ਇਹ ਨਹੀਂ ਸੋਚਿਆ ਵੀ ਮਤਲਬ ਕਿ ਹੁਣ ਬਾਰਡਰਾਂ ਦੇ ਵਿੱਚ, ਬਾਰਡਰਾਂ ਦੇ ਉੱਪਰ ਲੋਕ ਮਰੀ ਜਾ ਰਹੇ ਨੇ, ਉਹਨਾਂ ਬਾਰੇ ਕੀ ਸੋਚ ਰਿਹਾ ਉਹ? ਤੇ ਜਿਨ੍ਹਾਂ ਦੇ ਪੁੱਤ ਮਰਦੇ ਨੇ, ਉਹਨਾਂ ਬਾਰੇ ਤਾਂ ਸੋਚਦਾ ਨਹੀਂ। ਇਹ ਤਾਂ ਮੋਦੀ ਦਾ ਆਪਦਾ ਘਰ ਬਾਰੇ ਸੋਚ ਰਿਹਾ। ਸਾਰੇ ਆਪਣੇ ਘਰ ਬਾਰੇ ਸੋਚਦੇ ਨੇ, ਇਹ ਜਿਹੀ ਗੱਲ ਨਹੀਂ ਹੈਗੀ। ਕੋਈ ਕਿਸੇ ਬਾਰੇ, ਮਜ਼ਦੂਰ ਬਾਰੇ, ਵਪਾਰੀ ਬਾਰੇ, ਵਰਗ ਨੀਚੇ ਬਾਰੇ ਕੋਈ ਨਹੀਂ ਸੋਚਦਾ ਹੈਗਾ।
ਮਾਰਕੀਟ ਦੇ ਵਿੱਚ ਸਬਜ਼ੀ ਵਗੈਰਾ ਲੈਣ ਆਏ ਸੀ, ਪਹਿਲਾਂ ਨਾਲੋਂ ਕਿੰਨੀ ਕੁ ਮਹਿੰਗਾਈ ਦਾ ਅੱਜ ਹੜਤਾਲ ਨੂੰ ਦੇਖ ਕੇ ਅਸਰ ਲੱਗਦਾ?
ਹੜਤਾਲ ਨੂੰ ਦੇਖ ਕੇ ਤਾਂ ਜੀ ਬਹੁਤ ਮਹਿੰਗਾਈ ਹੋ ਗਈ ਹੁਣ। ਇੱਕ ਤਾਂ ਜੀ ਹੁਣ ਆਉਣ ਲੱਗੀ ਪੈਟਰੋਲ ਪੰਪ ਤੇ ਮੇਨ ਪ੍ਰੋਬਲਮ ਆ ਰਹੀ ਹੈ, ਤੇਲ ਨਹੀਂ ਮਿਲ ਰਿਹਾ ਤੇ ਬਾਕੀ ਇੱਥੇ ਭਾਅ ਚੱਕਤਾ ਜੀ।
ਇਹ ਹੜਤਾਲ ਮਹਿਜ ਹਲੇ 2 ਦਿਨ ਤੋਂ ਢਾਈ ਕੁ ਦਿਨ ਹੀ ਹੋਏ ਨੇ, ਜੇ ਲੰਬਾ ਸਮਾਂ ਚੱਲਦੀ ਹੈ ਕਿੰਨਾ ਕੁ ਨੁਕਸਾਨ ਹੋਣ ਦੇ ਆਸਾਰ ਲੱਗਦੇ ਨੇ ਤੁਹਾਨੂੰ?
ਇਹ ਤਾਂ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੋ ਜਾਊਗਾ ਜਨਤਾ ਦਾ, ਕਿਉਂਕਿ ਹਰ ਇੱਕ ਥਾਂ ਤੇ ਮਹਿੰਗਾਈ ਹੋ ਜਾਊਗੀ, ਬਹੁਤ ਬੁਰਾ ਹਾਲ ਹੋ ਜਾਊ।
ਤੇ ਜਿਹੜੇ ਆਮ ਲੋਕ ਨੇ ਪਿੰਡਾਂ ਦੇ ਵਿੱਚ ਜਨਜੀਵਨ ਪ੍ਰਭਾਵਿਤ ਹੋਊ, ਸਕੂਲੀ ਬੱਚਿਆਂ ਦੇ ਵੀ ਅਸਰ ਪਊਗਾ?
ਸਾਰੇ ਕਿਤੇ ਅਸਰ ਪੈਣਾ ਜੀ।
ਠੀਕ ਹੈ।
ਮੇਨ ਅਸਰ ਤਾਂ ਬੱਚਿਆਂ ਦੀ ਪੈਣਾ ਜ਼ਿਆਦਾ ਤਾਂ, ਦੂਜਾ ਤਾਂ ਚਲੋ ਐਡਜਸਟਮੈਂਟ ਕਰ ਲੈਂਦਾ ਬੰਦਾ ਬਾਹਰ ਆਉਣ ਜਾਣ ਵਾਸਤੇ, ਪਰ ਬੱਚਿਆਂ ਦਾ ਤਾਂ ਮੇਨ ਪ੍ਰਭਾਵ ਬੱਚਿਆਂ ਦੀ ਪੈਣਾ।
ਠੀਕ ਹੈ ਜੀ, ਧੰਨਵਾਦ। ਇੱਕ ਦੁਕਾਨਦਾਰ ਹੋਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿੰਨਾ ਕੁ ਅਸਰ ਲੱਗਦਾ ਇਸ ਹੜਤਾਲ ਦੇ ਨਾਲ?
ਹੜਤਾਲ ਦਾ ਆੜ੍ਹਤੀਆਂ ਸੁਣ ਰਹੇ ਹਾਂ ਜੀ ਵੀ ਕਹਿੰਦੇ ਗੱਡੀਆਂ ਬੰਦ ਹੋ ਸਕਦੀਆਂ ਨੇ ਮਤਲਬ ਵੀ ਮਾਲ ਦੀ ਛੋਟ ਪੈ ਸਕਦੀ ਹੈ।
ਜੀ, ਅੱਛਾ, ਤੇ ਕੋਈ ਰੇਟ ਜਿਹੜੇ ਹੁਣ ਤੁਸੀਂ ਫਰੂਟ ਵਗੈਰਾ ਵੇਚ ਰਹੇ ਹੋ, ਕੱਲ ਜਾਂ ਪਰਸੋਂ ਦੇ ਰੇਟਾਂ ਨੂੰ ਅੱਜ ਵਧੇ ਹੋਏ ਲੱਗਦੇ ਨੇ ਤੁਹਾਨੂੰ ਜਾਂ ਹਲੇ ਉਹੀ ਨਾਰਮਲ ਚੱਲ ਰਹੇ ਨੇ?
ਅੱਜ ਤਾਂ ਰੇਟ ਵੈਸੇ ਉਹੀ ਨਾਰਮਲ ਸੀ, ਕੱਲ ਦਾ ਕਹਿ ਨਹੀਂ ਸਕਦੇ ਜੀ। ਕਹਿੰਦੇ ਵੀ ਦਿੱਲੀ ਵਾਲੀਆਂ ਗੱਡੀਆਂ ਬੰਦ ਹੋ ਸਕਦੀਆਂ ਨੇ, ਵੀ ਗੱਡੀਆਂ ਰੁਕ ਗਈਆਂ, ਮਾਲ ਬੰਦ ਹੋ ਗਿਆ ਪਿੱਛੋਂ।
ਠੀਕ ਹੈ।
ਹਾਂਜੀ, ਵੀ ਰੇਟ ਦਾ ਫਰਕ ਪੈ ਸਕਦਾ ਹੈਗਾ, ਕੱਲ ਨੂੰ ਵੱਧ ਵੀ ਸਕਦਾ ਹੈਗਾ। ਹਾਂਜੀ।
ਕਿੰਨੇ ਕੁ ਤੁਸੀਂ ਆੜ੍ਹਤੀ ਐਸੋਸੀਏਸ਼ਨ ਤੋਂ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਣੀ, ਕਿੰਨਾ ਕੁ ਲੰਮਾ ਸਮਾਂ ਚੱਲ ਸਕਦੀ ਹੈ ਇਹ ਹੜਤਾਲ ਫਿਰ?
ਇਹ ਤਾਂ ਜੀ ਕਹਿ ਸਕਦੇ ਆ ਵੀ ਇਹਨਾਂ ਦਾ ਡਰਾਈਵਰ ਵੀਰਾਂ ਦਾ, ਅਸੀਂ ਵੀ ਇਹਨਾਂ ਦੇ ਨਾਲ ਖੜੇ ਆ, ਜਿੰਨਾ ਕੁ ਸੰਯੋਗ ਹੈਗਾ ਅਸੀਂ ਖੜੇ ਆ, ਉਹਨਾਂ ਦੇ ਨਾਲ ਖੜੇ ਆ ਵੀ ਉਹਨਾਂ ਦਾ ਹੱਲ ਹੋਣਾ ਚਾਹੀਦਾ। ਸਰਕਾਰ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ। ਹਾਂਜੀ।
ਤੇ ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਆਪਣਾ ਜਿਹੜਾ ਪ੍ਰਤੀਕਿਰਿਆ ਅਸੀਂ ਨੇ ਲਈ ਆ, ਕਿਉਂਕਿ ਹਰ ਇੱਕ ਵਰਗ ਹੈ ਜਿਹੜਾ ਇਸ ਹੜਤਾਲ ਦੇ ਨਾਲ ਪਰੇਸ਼ਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿੱਥੇ ਲੋਕ ਸਰਕਾਰ ਨੂੰ ਵੀ ਲਾਹਨਤਾਂ ਪਾ ਰਹੇ ਨੇ, ਉੱਥੇ ਡਰਾਈਵਰਾਂ ਦੇ ਹੱਕ ਦੇ ਵਿੱਚ ਵੀ ਖੜੇ ਹੋਏ ਨਜ਼ਰ ਆਉਂਦੇ ਨੇ। ਮੈਂ ਮੇਰੇ ਕੈਮਰਾ ਪਰਸਨ ਜਸ਼ਨ ਦੇ ਨਾਲ ਜਗਦੀਪ ਸਿੰਘ, Sky News Punjab, ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ।